Kapurthala Salam ਇਲਾਕੇ ਦੇ Mohalla Mehtabgarh ਦੇ ਵਿੱਚ ਨਸ਼ਾ ਤਸਕਰਾਂ ਦਾ ਵਿਰੋਧ ਕਰਨ ਤੇ ਤੇਜ਼ ਹਥਿਆਰ ਨਾਲ ਲੈਸ 15 ਤੋਂ 20 ਨਸ਼ਾ ਤਸਕਰਾਂ ਨੇ ਨੌਜਵਾਨ ਦੇ ਘਰ ਅਤੇ ਉਸ ਦੇ ਪਰਿਵਾਰ ਤੇ ਹਮਲਾ ਕਰ ਦਿੱਤਾ। Kapurthala ਦੇ ਸਰਕਾਰੀ ਹਸਪਤਾਲ 'ਚ ਕਾਤਿਲਾਨਾ ਹਮਲਾ, ਘਰਾਂ, ਦੁਕਾਨਾਂ ਅਤੇ ਵਾਹਨਾਂ ਦੀ ਭੰਨਤੋੜ ਕਰਨ ਅਤੇ ਇੱਕ ਨੌਜਵਾਨ ਨੂੰ ਗੰਭੀਰ ਰੂਪ 'ਚ ਜ਼ਖਮੀ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇਲਾਕੇ 'ਚ ਲੱਗੇ CCTV ਕੈਮਰੇ 'ਚ ਤੇਜ਼ਧਾਰ ਹਥਿਆਰ ਨਾਲ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨਸ਼ਾ ਤਸਕਰਾਂ ਤੇ ਹਮਲਾ ਕਰਨ ਦੀ ਵੀਡੀਓ ਵੀ ਕੈਦ ਹੋ ਗਈ। ਪੀੜਤ ਅਤੇ ਜ਼ਖਮੀ ਨੌਜਵਾਨ ਅਨੁਸਾਰ Kapurthala ਝੁੱਗੀ ਚੌਂਪੜੀ ਦੇ ਮਹਿਲਾ ਚੌਕ Mohalla Mehtabgarh ਦੀ ਹਰ ਗਲੀ ਦੇ ਵਿੱਚ ਨਸ਼ਾ ਤਸਕਰ ਸ਼ਰੇਆਮ ਨਸ਼ਾ ਵੇਚ ਰਹੇ ਹਨ। ਪੀੜਤ ਨੌਜਵਾਨ ਨੇ ਇਲਾਕੇ ਦੇ ਅੰਦਰ ਨਸ਼ਾ ਵੇਚਣ ਵਾਲੇ ਨਸ਼ਾ ਤਸਕਰਾਂ ਦੇ ਨਾਵਾਂ ਦਾ ਖੁਲਾਸਾ ਕਰਕੇ ਜ਼ਿਲ੍ਹਾ Kapurthala ਪੁਲਿਸ ਦੀ ਕਾਰਜਸ਼ੈਲੀ ਤੇ ਵੀ ਕਈ ਸਵਾਲ ਖੜੇ ਕੀਤੇ ਨੇ।
ਤਾਂ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਅਸੀਂ ਚੱਕੋ ਵੀ ਕੋਈ।
ਤਾਂ ਤੁਸੀਂ ਅੱਜ ਕਹਿ ਲਓ ਕਿ ਗੱਡੀ ਲੈ ਕੇ ਕਿਹੜੀ ਗੱਡੀ ਚਲਾਉਂਦੇ ਤੁਸੀਂ?
Tempo traveller.
ਅੱਛਾ, ਗੱਡੀ ਲੈ ਕੇ ਜਦੋਂ ਮੁਹੱਲੇ ਦੇ ਵਿੱਚ ਗਏ ਤਾਂ ਕੀ ਸਾਰੀ ਕੀ ਗੱਲ ਉੱਥੇ ਵਾਕਿਆ ਕੀ ਵਾਕਿਆ?
ਮੈਂ ਗੱਡੀ ਲੈ ਕੇ ਆਇਆ ਸੀ ਤੇ ਭਾਜੀ ਹੋਣਾਂ ਦੀ ਗੱਡੀ ਆਲਰੇਡੀ ਪਹਿਲਾਂ ਖੜ੍ਹੀ ਸੀ। ਮੈਂ ਕਿਹਾ ਵੀ ਗਲੀ ਬੰਦ ਹੋ ਜਾਣੀ, ਮੈਂ ਗੱਡੀ ਬਾਹਰ ਲਾ ਲਾਂ। ਮੈਂ ਬੈਕ ਕਰਨ ਇਹ ਤੇ ਉੱਧਰੋਂ ਆਉਂਦੇ ਨਸ਼ੇ ਨਾਲ ਟੈਟ ਹੋਏ ਪਏ ਪੂਰੇ, ਤੇ ਮੇਰੀ ਗੱਡੀ ਰੋਕ ਕੇ ਥੱਪ ਯਾਨੀ ਕਿ ਸ਼ੀਸ਼ੇ ਭੰਨ ਕੇ ਨਾ ਹੱਥ ਮਾਰ ਕੇ ਤੇ ਮੈਨੂੰ ਕਹਿੰਦੇ ਕੀ ਲੈਣ ਆਇਆ? ਮੈਂ ਕਿਹਾ ਮੈਂ ਇੱਧਰ ਹੀ ਆਇਆ ਮਾੜਾ ਕੰਮ, ਤੇ ਮੈਨੂੰ ਕਹਿੰਦੇ ਸੀ ਕਿ ਨਸ਼ਾ ਲੈਣਾ ਸਾਡੇ ਕੋਲ ਆਇਆ, ਜੋ ਮੇਰਾ ਫੋਨ ਖੋਹਣ ਲੱਗ ਪਏ ਇੱਥੋਂ। ਠੀਕ ਹੈ ਜੀ। ਫਿਰ ਮੈਂ ਗੱਡੀ ਉੱਥੋਂ ਭਜਾ ਕੇ ਤੇ ਘਰ ਦੇ ਅੱਗੇ ਲਾ ਲਈ ਆਪਣੇ ਦੇ। ਠੀਕ ਹੈ ਜੀ। ਮੈਂ ਉਤਰਿਆ ਵਾਂ ਤੇ ਫਿਰ ਮੇਰੇ ਨਾਲ ਮਤਲਬ ਕਿ ਫੋਨ ਖੋਹਣ ਦੀ ਕੋਸ਼ਿਸ਼ ਕਰਨ ਦੇ। ਉਹਨਾਂ ਨੂੰ ਦੱਸਣ ਦੀ ਬਜਾਏ ਕਿ ਮੈਂ ਰਿਸ਼ਤੇਦਾਰ ਇੱਥੇ ਮੇਰੇ ਨਾਨਕੇ ਆ, ਮੈਂ ਉਹਨਾਂ ਦੇ ਘਰੇ ਆਇਆ ਵਾਂ, ਤੇ ਧੱਕੇ ਨਾਲ ਯਾਨੀ ਕਿ ਮੇਰੇ ਪੈਸੇ ਵੀ ਉਹ ਵੀ ਖੋਹਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਤੇ ਫੋਨ ਵੀ।
ਤੇ ਤੁਸੀਂ ਕਿਸ ਤਰੀਕੇ ਨਾਲ ਆਪਣੇ ਜਿਹੜੇ ਕਿ ਰਿਲੇਟਿਵ ਨੂੰ ਇਨਫੋਰਮੇਸ਼ਨ ਦਿੱਤੀ?
ਮੈਂ ਆਲਰੇਡੀ ਇਹਨਾਂ ਦੀ ਗਲੀ ਦੇ ਵਿੱਚ ਸੀ ਤੇ ਮੈਂ ਫਿਰ ਪਿੱਛੇ ਪਹਿਲਾਂ ਮਤਲਬ ਬੈਕ ਕਰ ਲਈ ਸੀ ਗੱਡੀ, ਮੈਂ ਕਿਹਾ ਵੀ ਬੰਦ ਹੋ ਜਾਂਦੀ ਗਲੀ, ਤੇ ਫਿਰ ਮੈਂ ਉੱਥੋਂ ਤੇ ਗੱਡੀ ਭਜਾ ਲਈ ਨਾ। ਜਦੋਂ ਮੇਰੇ ਨਾਲ ਹੁੰਦੜ ਮੁੱਕੀ ਕਰਨ ਲੱਗ ਪਏ, ਜਾਣੀ ਕਿ ਫੋਨ ਗੱਡੀ ਦੇ ਵਿੱਚ ਹੀ ਮੈਂ ਬੈਠਾ ਤੇ ਫੋਨ ਖੋਹਣ ਲੱਗ ਪਏ ਸੀ ਮੇਰਾ, ਕਿਉਂਕਿ ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਮੈਂ ਫੋਨ ਲਾ ਲੈਂਦਾ ਵਾਂ, ਤੇ ਮੇਰੇ ਕੋਲ ਨਸ਼ਾ ਮੰਗਦੇ। ਮੈਂ ਕਿਹਾ ਮੈਂ ਇਸ ਕੰਮ 'ਚ ਨਹੀਂ ਆਇਆ, ਮੈਂ ਤਾਂ ਰਿਸ਼ਤੇਦਾਰਾਂ ਦੇ ਆਇਆ ਵਾਂ, ਮਿਲਣ ਲਈ ਆਇਆ ਵਾਂ।
ਮੈਂ ਕਿ ਤੁਹਾਨੂੰ ਕਹਿੰਦੇ ਸੀ ਤੁਸੀਂ ਨਸ਼ਾ ਸਾਡੇ ਕੋਲ ਖਰੀਦੋ?
ਹਾਂਜੀ, ਸਾਡੇ ਕੋਲ ਖਰੀਦੋ ਕਹਿੰਦੇ ਸੀ, ਤੂੰ ਨਸ਼ਾ ਲੈਣਾ ਹੈ ਸਾਡੇ ਕੋਲ ਲੈ ਲਾ, ਜੋ ਸਸਤਾ ਦੇਵਾਂਗੇ ਅਸੀਂ। ਮੈਂ ਕਿਹਾ ਮੈਂ ਇਹ ਕੰਮ ਹੀ ਨਹੀਂ ਆਇਆ, ਕਿਉਂਕਿ ਮੈਂ ਉਹਨਾਂ ਨਾਲ ਗੱਲ ਕਰਨਾ ਹੀ ਨਹੀਂ ਚਾਹੁੰਦਾ ਇਸ ਬੇਸ 'ਤੇ।
ਜਦੋਂ ਮੁਹੱਲੇ ਦੇ ਵਿੱਚ ਇੱਦਾਂ ਦੇ ਹਾਲਾਤ, ਸ਼ਰੇਆਮ ਨਸ਼ਾ ਵਿਕਦਾ ਹੋਵੇ, ਤਾਂ ਤੁਸੀਂ ਉੱਥੇ ਪੁਲਿਸ ਦੀ ਕੰਮ ਕਾਰ ਨੂੰ ਕਿੱਦਾਂ ਦੇਖਦੇ?
ਕੰਮ ਪੁਲਿਸ ਦਾ ਜੀ ਹੈ ਹੀ ਨਹੀਂ ਮੈਨੂੰ। ਜਿੱਥੇ ਮੈਂ ਬਾਹਰੋਂ ਚਲੋ ਆਉਂਦਾ, ਮੈਂ ਪਿੰਡ ਤੋਂ ਆਉਂਦਾ ਵਾਂ ਤੇ ਸ਼ਰੇਆਮ ਹੀ ਗਲੀ 'ਚ ਦਿਖਦਾ ਵੀ ਆ, ਅਸੀਂ ਦੇਖੀਦਾ ਵਾ, ਕਦੀ ਪਹਿਲਾਂ ਵੀ ਆਉਂਦਾ ਰਿਹਾ ਮੈਂ ਤੇ ਦੇਖੀਦਾ ਹੀ, ਚਲੋ ਆਪਾਂ ਇਸ ਚੀਜ਼ ਨੂੰ ਇਗਨੋਰ ਕਰਦੇ ਹੋ।